ਤੁਸੀਂ ਕਿਤੇ ਵੀ ਜਾਂਦੇ ਹੋ ਨਾ, ਤੇ ਜਾਂ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਤੇ ਉਦੋਂ ਉੱਠਣ ਸਾਰ ਇੱਕ ਗੱਲ ਜ਼ਰੂਰ ਆਪਣੇ ਦਿਮਾਗ 'ਚ ਰੱਖਿਆ ਕਰੋ ਵੀ ਮੈਂ ਵਾਹਿਗੁਰੂ ਦਾ ਸ਼ੁਕਰ ਕਰਨਾ, ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ। ਕਿਉਂ? ਮੈਨੂੰ ਅੱਜ ਇੱਕ ਨਵਾਂ ਦਿਨ ਮਿਲਿਆ, ਮੈਨੂੰ ਅੱਜ ਇੱਕ ਨਵਾਂ ਦਿਨ ਮਿਲਿਆ। ਜੇ ਤੁਸੀਂ ਦਿਮਾਗ 'ਚ ਇੰਨੀ ਗੱਲ ਬਿਠਾ ਕੇ ਰੱਖੋਗੇ ਨਾ ਵੀ ਜੇ ਨਵਾਂ ਦਿਨ ਮਿਲਿਆ, ਤੇ ਦਿਮਾਗ 'ਚ ਇੰਨੀ ਗੱਲ ਵੀ ਰੱਖੋ ਵੀ ਬਹੁਤ ਬੰਦੇ ਇਦਾਂ ਦੇ ਆ ਜਿਹੜੇ ਸੁੱਤੇ ਪਏ ਰਹਿ ਗਏ, ਉੱਠੇ ਹੀ ਨਹੀਂ ਗਏ। ਰਾਤੀਂ ਚੰਗੇ ਭਲੇ ਗੱਲਾਂ ਬਾਤਾਂ ਕਰਦੇ ਆ, ਪਰਿਵਾਰ ਨਾਲ ਚੰਗਾ ਭਲਾ ਇਦਾਂ ਗੱਲਬਾਤ ਕਰਦੇ ਆ, ਦੋਸਤ ਮਿੱਤਰਾਂ ਨਾਲ ਗੱਲਬਾਤ ਕਰਦੇ ਆ, ਪਰ ਜਦੋਂ ਸਵੇਰੇ ਕਈ ਵਾਰ ਫੋਨ ਤੇ ਸੁਨੇਹਾ ਮਿਲ ਜਾਂਦਾ ਵੀ ਦੁਨੀਆ ਤੇ ਨਹੀਂ ਰਹੇ, ਸੰਸਾਰ ਤੇ ਨਹੀਂ ਰਹੇ, ਤੇ ਸਾਨੂੰ ਫਿਰ ਕਿਤੇ ਨਾ ਕਿਤੇ ਵੇਖਣਾ ਪਏਗਾ ਵੀ ਮੈਂ ਰੱਬ ਦਾ ਸ਼ੁਕਰ ਕਰਦਾ, ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਵੀ ਮੈਨੂੰ ਅੱਜ ਇੱਕ ਨਵਾਂ ਦਿਨ ਮਿਲਿਆ। ਕਿੰਨੇ ਬੰਦੇ ਨੇ ਸੁੱਤੇ ਰਹਿ ਗਏ ਦੁਨੀਆ ਤੇ, ਅੰਦਰ ਸਾਹ ਗਿਆ, ਬਾਹਰ ਆਏ ਹੀ ਨਹੀਂ। ਆਪਾਂ ਰੋਜ਼ ਮਹਾਰਾਜ ਦੇ ਬਚਨ ਪੜ੍ਹਦੇ ਆ ਨਾ ਜਪਜੀ ਸਾਹਿਬ ਦੇ ਵਿੱਚ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ, ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਹੁਣ ਇਹਨਾਂ ਪੰਕਤੀਆਂ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਰੱਬ ਦੀ ਵਡਿਆਈ ਦੀ ਗੱਲ ਕੀਤੀ। ਰੱਬ ਕਿੱਦਾਂ ਦਾ? ਸਾਚਾ ਸਾਹਿਬ ਸੱਚਾ ਏ, ਸਾਚ ਨਾਏ ਉਹਦਾ ਨਾਂ ਸੱਚਾ ਏ। ਭਾਖਿਆ ਭਾਉ ਅਪਾਰ, ਰੱਬ ਨੂੰ ਕਿਸੇ ਚੀਜ਼ ਦੀ ਭੁੱਖ ਨਹੀਂ, ਉਹ ਸਿਰਫ ਪਿਆਰ ਦਾ ਭੁੱਖਾ। ਜਿਵੇਂ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਜ਼ਿਕਰ ਕੀਤਾ ਨਾ, ਗੋਬਿੰਦ ਭਾਉ ਭਗਤ ਦਾ ਭੁੱਖਾ। ਗੋਬਿੰਦ ਨੂੰ ਹੋਰ ਕਿਸੇ ਚੀਜ਼ ਦੀ ਭੁੱਖ ਨਹੀਂ, ਉਹ ਸਿਰਫ ਪਿਆਰ ਦਾ ਭੁੱਖਾ ਏ। ਤੁਸੀਂ ਪਿਆਰ ਕਰਨਾ ਸ਼ੁਰੂ ਕਰ ਦਿਓ ਤੇ ਰੱਬ ਦੀਆਂ ਬੜੀਆਂ ਦਾਤਾਂ ਤੁਹਾਡੀ ਝੋਲੀ ਵਿੱਚ ਪੈ ਜਾਂਦੀਆਂ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਜਦੋਂ ਅਸੀਂ ਰੱਬ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੰਨੇ ਆ, ਪ੍ਰਮਾਤਮਾ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੰਨੇ ਆ, ਤੇ ਬੜੀਆਂ ਦਾਤਾਂ ਸਾਡੀ ਝੋਲੀ ਵਿੱਚ ਪੈਂਦੀਆਂ ਨੇ। ਆਖੈ ਆਖਦਾ, ਮੰਗੈ ਮੰਗਦਾ, ਫੇਰ ਕੀ ਹੁੰਦਾ ਪਿਆਰਿਓ? ਦੇ ਦੇ ਦਾਤ ਕਰੇ ਦਾਤਾਰ, ਫਿਰ ਸਾਨੂੰ ਦਾਤ ਮਿਲ ਜਾਂਦੀ ਆ। ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਮੈਂ ਰੱਬ ਤੋਂ ਬੜਾ ਕੁਛ ਤੇ ਮੰਗ ਲਿਆ, ਰੱਬ ਤੋਂ ਬੜਾ ਕੁਛ ਤੇ ਲੈ ਲਿਆ, ਹੁਣ ਇਹਦੇ ਬਦਲੇ ਮੈਂ ਰੱਬ ਨੂੰ ਕੀ ਦੇਵਾਂ, ਹੁਣ ਇਹਦੇ ਬਦਲੇ ਮੈਂ ਪ੍ਰਮਾਤਮਾ ਨੂੰ ਕੀ ਭੇਂਟ ਕਰਾਂ? ਫੇਰ ਕੇ ਅੱਗੇ ਰੱਖੀਐ ਜਿੱਤ ਦਿਸੈ ਦਰਬਾਰ, ਜਿਹਦੇ ਨਾਲ ਮੈਨੂੰ ਉਹਦਾ ਦਰਬਾਰ ਦਿਸਣ ਲੱਗ ਜਾਏ, ਉਹਦਾ ਦਰ ਦਿਸਣ ਲੱਗ ਜਾਏ। ਮੋਹ ਕੇ ਬੋਲਣ ਬੋਲੀਐ, ਜ਼ੁਬਾਨ ਤੋਂ ਮੂੰਹ ਤੋਂ ਕਿਹੜੇ ਬੋਲ ਬੋਲਾਂ, ਜਿੱਤ ਸੁਣ ਧਰੇ ਪਿਆਰ, ਜਿਹਨੂੰ ਸੁਣ ਕੇ ਰੱਬ ਮੈਨੂੰ ਪਿਆਰ ਕਰਨ ਲੱਗ ਜਾਏ, ਗੁਰੂ ਮੈਨੂੰ ਪਿਆਰ ਕਰਨ ਲੱਗ ਜਾਏ। ਫੇਰ ਕੇ ਅੱਗੇ ਰੱਖੀਐ ਜਿੱਤ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲੀਐ ਜਿੱਤ ਸੁਣ ਧਰੇ ਪਿਆਰ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਤੂੰ ਰੱਬ ਤੋਂ ਬੜਾ ਕੁਛ ਮੰਗਿਆ, ਤੇਰੀ ਝੋਲੀ ਵਿੱਚ ਉਹ ਸਾਰੀਆਂ ਦਾਤਾਂ ਪੈ ਗਈਆਂ, ਤੇਰੀ ਝੋਲੀ ਵਿੱਚ ਸਾਰੀਆਂ ਚੀਜ਼ਾਂ ਉਹ ਮਿਲ ਗਈਆਂ, ਤੇ ਦੋ ਚੀਜ਼ਾਂ ਨੇ ਜੇ ਵਾਕਈ ਤੂੰ ਗੁਰੂ ਨੂੰ ਕੁਛ ਦੇਣਾ ਚਾਹੁੰਦਾ ਤੇ ਕਿਹੜੀਆਂ ਕਿਹੜੀਆਂ ਨੇ? ਅਗਲੀ ਪੰਕਤੀ ਵਿੱਚ ਜਵਾਬ ਆ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇੱਕ ਅੰਮ੍ਰਿਤ ਵੇਲਾ ਗੁਰੂ ਤੋਂ ਮੰਗ ਕੇ ਲੈ ਜਾ, ਇੱਕ ਸੱਚਾ ਨਾਮ ਗੁਰੂ ਤੋਂ ਮੰਗ ਕੇ ਲੈ ਜਾ।
ਤੇ ਮਨਾਂ ਵਿੱਚ ਝਾਤੀ ਮਾਰ ਕੇ ਵੇਖੂੰਗਾ ਆਪਾਂ ਕਿੰਨੇ ਕੁ ਜਿਹੜੇ ਅੰਮ੍ਰਿਤ ਵੇਲਾ ਮੰਗਦੇ ਆ, ਸੱਚਾ ਨਾਮ ਆਪਣੀ ਮੰਗਦੇ ਆ, ਸੱਚ ਦੀ ਵਡਿਆਈ ਅਸੀਂ ਮੰਗਦੇ ਆ, ਕਿੰਨੇ ਕੁ ਝਾਤੀ ਮਾਰ ਕੇ ਵੇਖੋ ਨਾ ਆਪਣੇ ਮਨਾਂ ਅੰਦਰ, ਕਿੰਨੇ ਕੁ ਆ ਜਿਹੜੇ ਸੱਚ ਨਾਲ ਪਿਆਰ ਕਰਦੇ ਆ, ਕਿੰਨੇ ਕੁ ਆ ਜਿਹੜੇ ਅੰਮ੍ਰਿਤ ਵੇਲੇ ਨੂੰ ਸਾਂਭਦੇ ਆ, ਪ੍ਰਭਾਤ ਵੇਲੇ ਨੂੰ ਸਾਂਭਦੇ ਆ। ਕਿਉਂਕਿ ਪ੍ਰਭਾਤ ਵੇਲਾ ਆਪਾਂ ਪੜ੍ਹਦੇ ਆ ਨਾ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਹ ਜਿਹੜਾ ਅੰਮ੍ਰਿਤ ਵੇਲਾ ਨਾ, ਉਹ ਬੜਾ ਸ਼ਾਂਤ ਮਾਹੌਲ ਹੈ। ਸਵੇਰੇ ਉੱਠਦੇ ਆ ਤੇ ਮਹਾਰਾਜ ਨੇ ਬੜੇ ਕਮਾਲ ਦੇ ਸ਼ਬਦ ਵਰਤੇ ਆ ਵੀ ਜਦੋਂ ਉੱਠਣਾ ਨਾ ਤੂੰ ਮੰਜੇ ਤੋਂ, ਜਦੋਂ ਬਿਸਤਰੇ ਤੋਂ ਉੱਠਦਾ ਤੇ ਉਦੋਂ ਸ਼ੁਕਰ ਕਰ ਆਪਣੀ ਜ਼ੁਬਾਨ ਤੋਂ, ਆਪਣੀ ਜੀਭ ਤੋਂ ਵੀ ਰੱਬਾ ਤੇਰਾ ਸ਼ੁਕਰ ਆ, ਨਵਾਂ ਦਿਨ ਮਿਲਿਆ, ਨਵਾਂ ਦਿਨ ਮਿਲਿਆ। ਤਾਂ ਕਰਕੇ ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਕਹਿੰਦੇ ਆ, ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਚੇਤ ਦੇ ਮਹੀਨੇ ਵਿੱਚ ਗੋਬਿੰਦ ਨੂੰ ਅਰਾਧਣਾ, ਹੋਵੈ ਆਨੰਦ ਘਣਾ। ਫਿਰ ਜਦੋਂ ਬੰਦਾ ਇਹੋ ਜਿਹੇ ਅੰਦਰ ਬਾਹਰਲਾ ਮੌਸਮ ਇਦਾਂ ਹੀ ਰਹੇਗਾ, ਯਾਦ ਰੱਖਿਓ, ਬਾਹਰ ਕਦੇ ਗਰਮੀ ਕਦੇ ਸਰਦੀ, ਕਦੇ ਜ਼ਿਆਦਾ ਗਰਮੀ ਆ ਜਾਂਦੀ, ਕਦੇ ਜ਼ਿਆਦਾ ਸਰਦੀ ਆ ਜਾਂਦੀ, ਬਾਹਰ ਤਾਂ ਸਿਸਟਮ ਬਦਲਦਾ ਰਹਿੰਦਾ। ਪਰ ਆਪਦੇ ਮਨ ਦਾ ਸੁਭਾਅ ਇੱਕ ਥਾਂ ਰੱਖੋ, ਆਪਣੇ ਮਨ ਦਾ ਟਿਕਾ ਇੱਕ ਥਾਂ ਰੱਖੀਏ, ਮਨ ਦਾ ਸੁਭਾਅ ਇੱਕ ਜਗ੍ਹਾ ਟਿਕਾ ਕੇ ਰੱਖੀਏ। ਉਹ ਸੁਭਾਅ ਕਿਹੜੇ ਕਿਹੜੇ ਆ, ਉਹ ਆਪਾਂ 12 ਮਾਹ ਦੇ ਵਿੱਚ ਪੜ੍ਹਦੇ ਹਾਂ। ਚਲੋ ਖੈਰ, ਮੈਂ ਇਸ ਪਾਸੇ ਜਾਣਾ ਨਹੀਂ ਚਾਹੁੰਦਾ। ਸੋ ਮੈਂ ਆਪ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ ਕਿ 3 ਦਿਨ ਦਾ ਆਪਣੇ ਕੋਲ ਸਮਾਂ ਹੈ। ਅੱਜ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਸਦਕਾ ਪਹਿਲੇ ਦਿਨ ਦੇ ਦੀਵਾਨਾਂ ਦੀ ਆਰੰਭਤਾ ਹੋ ਚੁੱਕੀ ਹੈ। ਖੁੱਲੇ ਪੰਡਾਲਾਂ ਦੇ ਅੰਦਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋ ਚੁੱਕੇ ਹਨ। ਸੋ ਬੇਨਤੀ ਹੈ, ਜਿਹੜੀ ਸੰਗਤ ਬਾਹਰ ਫਿਰ ਰਹੀ ਹੈ ਜਾਂ ਹਜੇ ਵੀ ਘਰਾਂ ਦੇ ਵਿੱਚ ਬੈਠੇ ਆ, ਸਾਨੂੰ ਸਾਲ ਬਾਅਦ ਇਹ ਮੌਕਾ ਮਿਲਦਾ ਬਹਿਣ ਦਾ, ਸਾਲ ਬਾਅਦ ਸਾਨੂੰ ਇਹ ਦਿਨ ਮਿਲਦੇ ਨੇ। ਮੈਂ ਬਹੁਤ ਵਾਰ ਬੇਨਤੀ ਕਰਦਾ ਹੁੰਨਾ, ਝਾਤੀ ਮਾਰ ਕੇ ਵੇਖੋ, ਪਿਛਲੇ ਸਾਲ ਇਕੱਠੇ ਸੀ, ਪਿਛਲੇ ਸਾਲ ਅਸੀਂ ਇਕੱਠਿਆਂ ਸੇਵਾਵਾਂ ਕੀਤੀਆਂ, ਪਿਛਲੇ ਸਾਲ ਇਸੇ ਸਮਾਗਮ ਦੇ ਵਿੱਚ ਹਾਜ਼ਰੀ ਭਰੀ, ਪਰ ਝਾਤੀ ਮਾਰ ਕੇ ਵੇਖੋ ਵੀ ਕਿੰਨੇ ਨੇ ਜਿਹੜੇ ਇਸ ਸਾਲ ਸਮਾਗਮ ਦੇ ਵਿੱਚ ਰਹੇ ਨਹੀਂ ਰਹੇ, ਹੈ ਹੀ ਨਹੀਂ, ਦੁਨੀਆ ਤੇ ਹੈ ਹੀ ਨਹੀਂ, ਪਿਛਲੇ ਸਾਲ ਹੈ ਸੀ। ਸੋ ਇਸ ਕਰਕੇ ਸਾਡੇ ਕੋਲ ਆਹੀ ਟਾਈਮ, ਅਗਲੇ ਸਾਲ ਪਤਾ ਨਹੀਂ ਆਪਣੇ ਚ ਹੋਣਾ ਕਿ ਨਹੀਂ ਹੋਣਾ ਕਿਸੇ ਨੇ। ਸੋ ਸਾਡੇ ਕੋਲ ਆਹੀ ਮੌਕਾ ਹੈ। ਸੋ ਬੇਨਤੀ ਹੈ, ਸਾਡੇ ਕੋਲ ਆਹੀ ਮੌਕਾ ਹੈ। ਸੋ ਆਓ, ਜਿਹੜੀ ਸੰਗਤ ਬਾਹਰ ਫਿਰ ਰਹੀ ਆ ਜਾਂ ਹਜੇ ਵੀ ਘਰਾਂ ਦੇ ਵਿੱਚ ਬੈਠੇ ਆ, ਮੈਂ ਬੇਨਤੀ ਕਰਾਂਗਾ ਆਓ ਖੁੱਲੇ ਪੰਡਾਲਾਂ ਅੰਦਰ ਸਜਣ ਦੀ ਕਿਰਪਾਲਤਾ ਕਰੋ। ਮੈਂ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰਯੋਗ ਬੀਬੀ ਜਸਵਿੰਦਰ ਕੌਰ ਜੀ ਖਾਲਸਾ ਤੇ ਉਹਨਾਂ ਦਾ ਜਥਾ, ਹਜ਼ੂਰੀ ਰਾਗੀ ਜਥਾ ਗੁਰਦੁਆਰਾ ਬਾਬਾ ਟਿੱਲਾ ਫਰੀਦ ਸਾਹਿਬ, ਉਹ ਆਪ ਜੀ ਨੂੰ gurbaani ਕੀਰਤਨ ਨਾਲ ਨਿਹਾਲ ਕਰਨਗੇ। ਸੋ ਇਹਨਾਂ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਪੰਥ ਦੀ ਮਹਾਨ ਸ਼ਖਸੀਅਤ ਗਿਆਨੀ ਜਸਵੰਤ ਸਿੰਘ ਜੀ ਪਰਵਾਨਾ, ਸੋ ਉਹਨਾਂ ਨੇ ਕਥਾ ਦੀ ਹਾਜ਼ਰੀ ਭਰਨੀ ਹੈ। ਸੋ ਬੇਨਤੀ ਹੈ ਆਪ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ, ਜਿਹੜੀ ਸੰਗਤ ਬਾਹਰ ਫਿਰ ਰਹੀ ਆ ਜਾਂ ਹਜੇ ਵੀ ਲੰਗਰ ਹਾਲ ਦੇ ਵਿੱਚ ਫਿਰਦੇ ਆ, ਫਟਾਫਟ ਜਲਦੀ ਜਲਦੀ ਲੰਗਰ ਦੇ ਵਿੱਚੋਂ ਲੋੜ ਅਨੁਸਾਰ ਪ੍ਰਸ਼ਾਦਾ ਪਾਣੀ ਛਕ ਕੇ ਸਜਣ ਦੀ ਕਿਰਪਾਲਤਾ ਕਰੋ ਜੀ। ਆਓ ਹੁਣ ਹਜ਼ੂਰੀ ਰਾਗੀ ਪਾਸੋਂ ਆਪਣੇ ਗੁਰਮਤਿ ਕੀਰਤਨ।